ਲਓ ਵੀ ਬੇਲੀਓ, ਸਾਡੇ ਤਾਂ ਮੀਂਹ ਨੇ ਨਜ਼ਾਰਾ ਲਿਆਤਾ ਅੱਜ, ਵੱਟਾਂ ਦੇ ਬਰਾਬਰ ਕਰਤਾ ਪਾਣੀ। ਤਕਰੀਬਨ ਛੇ ਵਜੇ ਦਾ ਜਿਹੜਾ ਮੀਂਹ ਪੈਣ ਲੱਗਿਆ ਸੀਗਾ ਤੇ ਗਿਆਰਾਂ ਦਾ ਟਾਈਮ ਹੋ ਗਿਆ ਤੇ ਹਲੇ ਵੀ ਜਿਹੜੀ ਹਲਕੀ ਜਿਹੀ ਬਾਰਿਸ਼ ਹੋ ਰਹੀ ਆ। ਤੇ ਮੋਟਰਾਂ ਕਰਤੀਆਂ ਸਾਰੇ ਕਿਸਾਨ ਭਰਾਵਾਂ ਨੇ ਬੰਦ, ਕਿਉਂਕਿ ਬਾਈ ਮੀਂਹ ਦੀ ਬਹੁਤ ਜ਼ਿਆਦਾ ਲੋੜ ਸੀਗੀ। ਜਿਹੜੇ ਆਪਣੇ ਕਿਸਾਨ ਭਰਾਵਾਂ ਦੇ ਗੇਤੇ ਝੋਨੇ ਲੱਗੇ ਸੀਗੇ, ਉਹਨਾਂ ਨੂੰ ਵਿੱਚ ਵਿੱਚ ਜਿਹੜੀ ਪੱਤਾ ਲਵੇਟ ਦੀ ਸਮੱਸਿਆ ਸੀਗੀ, ਤੇ ਜਿਹੜੇ ਝੋਨੇ ਮੱਕੀ ਵਾਲੇ ਵਾਹਨ ਦੇ ਵਿੱਚ ਜਾਂ ਮੂੰਗੀ ਵਾਲੇ ਵਾਹਨ ਦੇ ਵਿੱਚ ਲਾਉਣੇ ਸੀਗੇ ਕਿਸਾਨ ਭਰਾਵਾਂ ਨੇ, ਉਹ ਗਰਮੀ ਕਰਕੇ ਚੱਲ ਨਹੀਂ ਰਹੇ ਸੀ। ਲੇਬਰ ਦੀ ਬੜੀ ਸਮੱਸਿਆ ਸੀ, ਲਾਈਟ ਦੀ ਬੜੀ ਸਮੱਸਿਆ ਸੀਗੀ। ਹੁਣ ਸਾਰੀਆਂ ਜਿਹੜੀਆਂ ਟੈਨਸ਼ਨਾਂ ਉਹ ਖਤਮ ਹੋ ਗਈਆਂ, ਕਿਉਂਕਿ ਬਿਲਕੁਲ ਮੌਕੇ ਤੇ ਜਿਹੜੀ ਬਾਰਿਸ਼ ਹੋਈ ਆ। ਤੇ ਇਸ ਬਾਰਿਸ਼ ਦੇ ਨਾਲ ਜਿਹੜੇ ਗੇਤੇ ਝੋਨੇ ਆ ਉਹਨਾਂ ਨੂੰ ਵੀ ਫਾਇਦਾ ਹੋਊਗਾ, ਤੇ ਜਿਹੜੇ ਝੋਨੇ ਹੁਣ ਲੱਗ ਰਹੇ ਆ ਜਾਂ ਜਿਹੜੇ ਭਰਾਵਾਂ ਨੇ ਲਾਉਣੇ ਆ ਝੋਨੇ ਮੱਕੀ ਵਾਲੇ ਥਾਂ ਜਾਂ ਮੂੰਗੀ ਵਾਲੇ ਥਾਂ, ਉਹ ਝੋਨੇ ਵੀ ਨਾਲ ਦੀ ਨਾਲ ਹੀ ਚੱਲ ਪੈਣਗੇ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਹੋ ਗਿਆ ਸੀਗਾ, ਤਾਂ ਕਰਕੇ ਜਿਹੜੇ ਝੋਨੇ ਉਹ ਚੱਲ ਨਹੀਂ ਰਹੇ ਸੀਗੇ। ਤੇ ਲੇਬਰ ਦੀ ਵੀ ਬੜੀ ਵੱਡੀ ਸਮੱਸਿਆ ਸੀਗੀ, ਕਿਉਂਕਿ ਟੈਂਪਰੇਚਰ ਹੀ ਇੰਨਾ ਵੱਧ ਚੁੱਕਿਆ ਸੀਗਾ ਤੇ ਆਪਣੇ ਮਜ਼ਦੂਰ ਭਰਾਵਾਂ ਨੂੰ ਜਿਹੜਾ ਝੋਨਾ ਲਾਉਣਾ ਬੜਾ ਔਖਾ ਹੋ ਗਿਆ ਸੀਗਾ, ਤੇ ਲਾਈਟ ਵੀ ਜਿਹੜੀ ਮੋਟਰਾਂ ਵਾਲੀ ਉਹ ਬਹੁਤ ਘੱਟ ਸਮਾਂ ਆਉਂਦੀ ਸੀਗੀ। ਹੁਣ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜੂ। ਬਿਲਕੁਲ ਮੌਕੇ ਤੇ ਜਿਹੜੀ ਅੱਜ ਬਾਰਿਸ਼ ਹੋਈ ਆ, ਤਕਰੀਬਨ ਇਹ ਪੰਜਾਬ ਦੇ ਵਿੱਚ ਸਾਰੇ ਏਰੀਆ ਦੇ ਵਿੱਚ ਹੀ ਬਾਰਿਸ਼ ਹੋਈ ਆ, ਤੇ ਹਲੇ ਵੀ ਅੱਗੇ ਵੀ ਜਿਹੜੇ ਪੰਜ ਚਾਰ ਦਿਨ ਉਹ ਬਾਰਿਸ਼ ਦੇ ਦੱਸੇ ਜਾ ਰਹੇ ਆ। ਤੇ ਗੇਤੇ ਝੋਨੇ ਜਿਹੜੇ ਪੂਰੀ ਚਹਿਕ ਦੇ ਵਿੱਚ ਹੋ ਗਏ ਆ, ਦਰਖਤਾਂ ਨੂੰ ਬਹੁਤ ਜ਼ਿਆਦਾ ਲੋੜ ਸੀਗੀ, ਕਿਉਂਕਿ ਸਾਡੇ ਏਰੀਏ ਦੇ ਵਿੱਚ ਬਈ ਜੈਤੋ ਦੇ ਵਿੱਚ ਝੋਨਾ ਲੱਗਣ ਤੋਂ ਬਾਅਦ ਜਿਹੜੀ ਪਹਿਲੀ ਵੱਡੀ ਬਾਰਿਸ਼ ਹੋਈ ਆ, ਇੱਕ ਵਾਰੀ ਪਹਿਲਾਂ ਬਾਰਿਸ਼ ਹੋਈ ਸੀ ਤਕਰੀਬਨ ਮਹੀਨਾ ਕੁ ਪਹਿਲਾਂ, ਉਦੋਂ ਬਿਲਕੁਲ ਹਲਕੀ ਜਿਹੀ ਬਾਰਿਸ਼ ਹੋਈ ਸੀ, ਪਰ ਅੱਜ ਟਿਕਾ ਕੇ ਜਿਹੜਾ ਮੀਂਹ ਪਿਆ। ਕੋਟਕਪੂਰੇ ਵਾਲੀ ਸਾਈਡ ਇਦੋਂ ਵੀ ਜ਼ਿਆਦਾ ਜਿਹੜਾ ਮੀਂਹ ਸੀਗਾ। ਤੇ ਆਹ ਦੇਖੋ ਵੀ ਇੱਕ ਦਿਨ ਦੇ ਵਿੱਚ ਹੀ ਜਿਹੜਾ ਬੂਟਿਆਂ ਤੇ ਆਪਾਂ ਕਹੀਏ ਵੀ ਨਵਾਂ ਰੂਪ ਚੜ੍ਹ ਗਿਆ, ਤੇ ਕਿਉਂਕਿ ਗਰਮੀ ਨੇ ਬਿਲਕੁਲ ਬਈ ਬੂਟੇ ਜਿਹੜੇ ਘਰਾਂ ਦੇ ਵਿੱਚ ਵੀ ਲੱਗੇ ਸੀ, ਆਪਣੇ ਖੇਤਾਂ ਦੇ ਵਿੱਚ ਵੀ ਲੱਗੇ ਆ ਜਿਹੜੇ ਹਨਾ ਬੂਟੇ, ਉਹ ਬਿਲਕੁਲ ਮੁਰਝਾ ਤੇ ਮੁਰਝਾ ਗਏ ਸੀਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਵੀ ਕਿੱਥੇ ਕਿੱਥੇ ਅੱਜ ਵਾਲੀ ਬਾਰਿਸ਼ ਹੋਈ ਆ। ਸਾਡੇ ਜੈਤੋ 'ਚ ਬਈ ਤਕਰੀਬਨ ਛੇ ਵਜੇ ਦੀ ਜਿਹੜੀ ਬਾਰਿਸ਼ ਹੋਣ ਲੱਗੀ ਆ ਤੇ ਗਿਆਰਾਂ ਸਵਾ ਗਿਆਰਾਂ ਦਾ ਜਿਹੜਾ ਟਾਈਮ ਹੋ ਗਿਆ, ਤੇ ਹਲੇ ਵੀ ਬਾਰਿਸ਼ ਜਿਹੜੀ ਹੋ ਰਹੀ ਹੈ, ਤੇ ਮੌਸਮ ਹਲੇ ਪੂਰਾ ਜਿਹੜਾ ਆਪਾਂ ਕਹੀਏ ਵੀ ਬਾਰਿਸ਼ ਵਾਲਾ ਹੀ ਆ, ਘੁਲਿਆ ਪਿਆ ਬੱਦਲ ਪੂਰਾ। ਤੇ ਅਗਲੇ ਚਾਰ ਪੰਜ ਦਿਨ ਜਿਹੜਾ ਲਗਾਤਾਰ ਉਹ ਮੀਂਹ ਦੱਸ ਰਹੇ ਆ। ਤੇ ਮੱਕੀ ਵਾਲੇ ਕਿਸਾਨ ਭਰਾਵਾਂ ਨੇ ਤਕਰੀਬਨ ਮੱਕੀ ਦਾ ਇਸ ਵਾਰੀ ਕੰਮ ਨਿਬੇੜ ਲਿਆ, ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜੀ ਮੱਕੀ ਉਹ ਕਿਸਾਨ ਭਰਾਵਾਂ ਨੇ ਵੱਢ ਲਈ ਸੀਗੀ, ਪੰਜ ਚਾਰ ਪਰਸੈਂਟ ਰਹਿੰਦੀ ਆ, ਤੇ ਉਹ ਵੀ ਚਲੋ ਮਸਲਾ ਹੱਲ ਹੋ ਜਾਊਗਾ। ਤੇ ਹੁਣ ਜਿਹੜਾ ਮੀਂਹ ਪਿਆ ਇਹਦੇ ਨਾਲ ਸਾਰੇ ਆਪਣੇ ਕਿਸਾਨ ਭਰਾਵਾਂ ਦਾ, ਮਜ਼ਦੂਰ ਭਰਾਵਾਂ ਦਾ ਤੇ ਹਰੇਕ ਵਰਗ ਨੂੰ ਜਿਹੜਾ ਇਸ ਮੀਂਹ ਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਵੀ ਕਿੱਥੇ ਕਿੱਥੇ ਬਾਰਿਸ਼ ਹੋਈ ਆ। ਸਾਡੇ ਬਾਈ ਨਜ਼ਾਰਾ ਲਿਆਤਾ, ਝੋਨੇ ਜਿਹੜੇ ਪੂਰੇ ਆਪਾਂ ਕਹੀਏ ਵੀ ਚਹਿਕ ਦੇ ਵਿੱਚ ਹੋ ਗਏ ਆ, ਤੇ ਜਿਹੜੇ ਝੋਨੇ ਹੁਣ ਲੱਗੀ ਜਾਂਦੇ ਸੀ ਨਾਲ ਦੀ ਨਾਲ ਹੀ ਚੱਲ ਪੈਣਗੇ, ਤੇ ਨਾਲੇ ਆਪਣੇ ਲੇਬਰ ਵਾਲੇ ਭਰਾਵਾਂ ਨੂੰ ਜਿਹੜਾ ਸੌਖਾ ਹੋ ਜਾਊਗਾ ਝੋਨਾ ਲਾਉਣਾ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ।